ਬਾਣੀ ਨੂੰ ਗਰੁੜ ਮੰਤਰ ਕਿਹਾ। ਪਿੰਡਾਂ 'ਚ ਅੱਜ ਵੀ ਕਹਿੰਦੇ ਆ ਜੀ ਫਲਾਣੇ ਨੂੰ ਗਰੁੜ ਮੰਤਰ ਆਂਦਾ ਹੈ, ਸੱਪ ਦੇ ਡਸੇ ਦਾ ਇਲਾਜ ਕਰ ਦਿੰਦਾ ਹੈ। ਮਾਇਆ ਦੇ ਡਸੇ ਦਾ ਇੱਕੋ ਇੱਕ ਇਲਾਜ ਹੈ ਗੁਰਬਾਣੀ। ਇਹ ਗਰੁੜ ਮੰਤਰ ਹੈ ਜੀ। ਗੁਰਮੁਖ ਕੋਈ ਗਾਰੜੂ, ਗਾਰੜੂ ਦਾ ਮਤਲਬ ਹੈ ਬਾਣੀ ਦਾ ਗਿਆਨ ਰੱਖਣ ਵਾਲਾ, ਬਾਣੀ ਦਾ ਭਾਵ ਮਨ ਵਿੱਚ ਵਸਾਉਣ ਵਾਲਾ, ਜਿਹਨੂੰ ਪਤਾ ਹੈ ਸਤਿਗੁਰੂ ਜੀ ਦੀ ਬਾਣੀ ਕੀ ਕਹਿੰਦੀ ਹੈ। ਸਤਿਗੁਰੂ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਇਹ ਇਕੱਲਾ ਗਾਰੁੜ ਮੰਤਰ ਨਹੀਂ ਹੈ, ਗਾਰੜੂ ਬਣਨਾ ਪਏਗਾ। ਸਮਝਿਓ ਫਿਰ, ਗੁਰਬਾਣੀ ਕੱਲੀ ਪੜ੍ਹਨੀ ਨਹੀਂ ਪਏਗੀ, ਗੁਰਬਾਣੀ ਦਾ ਰੂਪ ਹੋਣਾ ਪਏਗਾ। ਜਿਹੜਾ ਗੁਰੂ ਦੇ ਸਨਮੁਖ ਰਹਿੰਦਾ ਉਹ ਗੁਰਬਾਣੀ ਦਾ ਰੂਪ ਹੋ ਜਾਂਦਾ ਹੈ, ਇਹ ਸ਼ਬਦ ਦਾ ਰੂਪ ਹੋ ਜਾਂਦਾ, ਉਹ ਗਾਰੜੂ ਬਣ ਜਾਂਦਾ ਹੈ। ਤਿਨ ਮਲ ਦਲ ਲਾਈ ਪਾਏ, ਉਹਨੇ ਮਾਇਆ ਨੂੰ ਮਲ ਦਲ ਕੇ, ਭਾਵ ਇਹਨੇ ਸਾਰੇ ਜਗਤ ਨੂੰ ਕਲਾਵੇ ਵਿੱਚ ਲਿਆ, ਪਰ ਗੁਰਮੁਖ ਇਹਦੇ ਉੱਤੇ ਕਾਬੂ ਪਾ ਲੈਂਦਾ, ਇਹਦੀ ਪਿੱਠ ਲਵਾ ਦਿੰਦਾ। ਨਾਨਕ ਸੇਈ ਉਬਰੇ ਜੇ ਸੱਚ ਰਹੇ ਲਿਵ ਲਾਏ, ਉਹੀ ਇਹਦੇ ਪ੍ਰਭਾਵ ਤੋਂ ਉਬਰਦੇ ਨੇ ਜਿਹਦੀ ਰੀਤ, ਜਿਹਦੀ ਪ੍ਰੀਤ, ਜਿਹਦਾ ਚਿੱਤ ਸੱਚੇ ਵਾਹਿਗੁਰੂ ਵਿੱਚ ਜੁੜਦਾ ਹੈ ਜੀ।